ਕੀ ਚੋਤਵਾਨ ਬੋਲਣ ਦੇ ਇੰਟਰਵਿਊ ਦੇ ਵਿੱਚ ਰੋ ਕੀ ਬੋਲੇਆ ਜੀ ਉਹ ਮੇਰੀ ਬਾਰੇ ਬੋਲਿਆ ਜਾਂ ਭਾਈ ਉਹ ਮਰਤਵਾਕ ਸਿੰਘ ਬਾਰੇ ਬੋਲੇ ਤਾਂ ਕਿਉਂ ਨਾ ਨਹੀਂ ਕਰਦੇ ਨਹੀਂ ਕਰਦੇ আচ্ছা ਫਿਰ ਫਿਰ ਕਹਦੇ ਫਿਰ ਫਿਰ ਗੱਲ ਸੁਣੋ ਫਿਰ ਉਹ ਜਿਹੜੀ ਲੜਾਈ ਆ ਪੂਰੀ ਪਿੱਛੇ ਨਹੀਂ ਹੋਈ ਸੀ ਮਾਰ ਨਹੀਂ ਦੀ ਨਾ ਐਫ ਆਈ ਆਰ ਨਿਖਾ ਕੇ ਆਇਆ ਵਾ ਇੱਕ 60 50 ਕਰਾ ਹੋਰ ਦੱਸ ਹਾਂ ਇੱਕ 60 50 ਐਫ ਆਈ ਆਰਾਂ ਦੇ ਦੇ ਤੁਹ ਹੈ ਕਿਥੇ ਆ ਆਪਣਾ ਆਪਦਾ ਦੱਸ ਸਕਦਾ ਕਿਉਂ ਕੀ ਗੱਲ ਮੈਂ ਚੰਡੀਗੜ੍ਹ ਬੈਠਾ ਚੰਡੀਗੜ੍ਹ ਲੋਕੇਸ਼ਨ ਭੇਜੇਗਾ ਕਿਉਂ ਕੀ ਗੱਲ ਇੱਥੇ ਆ ਮੋਰਚੇ ਤੇ ਬੈਠਾ ਆ ਜਾ ਜਿਹੜੀ ਬੰਦੀ ਸਿੰਘ ਵਾਲੇ ਆ ਬੰਦੀ ਸਿੰਘਾ ਵਾਲੇ ਚ ਅੱਛਾ ਅੱਛਾ ਨਹੀਂ ਆ ਕਰੰਟ ਇੱਥੇ ਆਣਾ ਬਿਓ ਹੁਣ ਕਿਤੇ ਇੱਥੇ ਨਹੀਂ ਆ ਅੱਛਾ ਅੱਛਾ ਤਾਂ ਭੇਜੀ ਮੜੀ ਲੋਕੇਸ਼ਨ ਭੇਜੀ ਲੈ ਜਾ ਤੈਨੂੰ ਕਹਿਤਾ ਮੈਂ ਇੱਥੇ ਬੈਠਾ ਤਾਂ ਫਿਰ ਲੋਕੇਸ਼ਨ ਕੀ ਕਰਨੀ ਆ ਨੀ ਨਹੀਂ ਫੇਰ ਵੀ ਕੋਈ ਯਾਰ ਬੰਦਾ ਇੱਧਰ ਉੱਪਰ ਆ ਕੇ ਕਹਿੰਦਾ ਨਾ ਨਹੀਂ ਤਾਂ ਮੈਂ ਕੋ ਡਰਦਾ ਤੇ ਤੂੰ ਇਹ ਤਾਂ ਭੰਕੀ ਤੇ ਨਾ ਦਾ ਮਤਲਬ ਤੂੰ ਬਦਮਾਸ਼ ਆ ਨਹੀਂ ਨਹੀਂ ਤਮਕੀ ਦੀਆਂ ਤੇਰੇ ਨਾਲ ਬੈਠ ਕੇ ਗੱਲ ਕਰ ਨਹੀਂ ਮੈਂ ਬਹਿਣਾ ਹੀ ਨਹੀਂ ਮੈਂ ਜਿਹੜੇ ਖਾਲਸਤਾਨ ਮੰਗਦੇ ਸੀ ਉਹਨਾਂ ਨਾਲ ਬੈੰਦਾ ਹੀ ਨਹੀਂ ਨਹੀਂ ਜਿਹੜਾ ਤੂੰ ਕਿਹਾ ਨਾ ਵੀ ਚੰਗੋਰ ਸਿੰਘ ਨਾ ਮਤਲਬ ਵੀ ਸਪੋਟ ਹੈਗੀ ਆ ਗੁਰਦੁਆਰਾ ਦੇ ਅੱਜ ਤੇ ਦੇ ਮੰਗਾ ਜਦੋਂ ਲੋੜ ਪਈ ਜਦੋਂ ਸਾਡੇ ਕੋਲ ਪ੍ਰਸ਼ਾਸਨ ਮੰਗੂਗਾ ਦੇ ਦੇਣਗੇ ਨਹੀਂ ਆਵੇ ਗੁਰਦੁਆਰੀ ਦੀ ਕਮੇਟੀ ਨੇ ਵੀ ਸਾਰਾ ਫੋੜ ਕੇ ਪਾਤਾ ਨਾ ਮੈਂ ਕਮੇਟੀ ਦੇ ਮੋੜੀ ਬੈਠਾ ਮੈਂ ਕਿਹਾ ਜੀ ਜਦੋਂ ਪ੍ਰਸ਼ਾਸਨ ਮੰਗੂਗਾ ਦੇ ਦੇਣਗੇ ਸੂਪਰ ਪ੍ਰਸ਼ਾਸਨ ਨਹੀਂ ਨਾ ਗੁਰਦੁਆਰੇ ਦੀ ਕਮੇਟੀ ਮੈਂ ਕਰਦੀ ਤੇ ਕਮੇਟੀ ਦੇ ਉੱਪਰ ਕਲੇਮ ਕੀਤਾ ਵਾ ਅ ਤਾਂ ਮੈਂ ਕਿਹੜਾ ਕਮੇਟੀ ਦਾ ਨਾਮ ਲਿਆ ਤੇ ਵਿੱਚ ਤੁਸੀਂ ਤੇ ਕਿਹਾ ਵੀ ਗੁਰਦੁਆਰਿਆਂ ਕਮੇਟੀ ਆ ਤਾਂ ਕਮੇਟੀ ਜਿਹੜੀ ਕਈ ਕਮੇਟ ਇੱਕ ਜਗ੍ਹਾ ਤੂੰ ਸ਼ਰਾਬ ਪੀਂਦਾ ਫੜੋ ਨਾ ਤੂੰ ਤਾਂ ਕਈ ਜਗ੍ਹਾ ਫੜ ਹੋਇਆ ਨਹੀਂ ਚੱਲ ਇਹ ਤੂੰ ਤਾਂ ਇੱਕ ਜਗ੍ਹਾ ਤੂੰ ਤੂੰ ਇੱਕ ਜਗ੍ਹਾ ਲੋੜੋ ਫੜ ਹੋਇਆ ਤੂੰ ਤਾਂ ਕਈ ਜਗ੍ਹਾ ਫੜ ਹੋਇਆ ਕਹਿੰਦੇ ਤੂੰ ਦੱਸ ਨਾ ਵੀ ਕੋਈ ਇੱਕ ਜਗ੍ਹਾ ਦਾ ਨਾਮ ਲੈ ਨਾ ਤੇ ਤੇਰੇ ਕੋਲ ਸਬੂਤ ਹੈ ਕੋਈ ਨੇ ਦੱਸ ਦੇ ਆਂਗੇ ਤੂੰ ਦੱਸ ਉਹ ਫੋਨ ਕਿਉਂ ਕੀਤਾ ਜਾ ਕੇ ਜਦ ਤੂੰ ਮਾਨਹਾਨੀ ਦੀ ਐਪਲੀਕੇਸ਼ਨ ਦੇ ਆਂ ਤੇ ਪਰ ਮੈਨੂੰ ਫੋਨ ਕਿਤਾ ਨੂੰ ਕੀਤਾ ਨਹੀਂ ਫੋਨ ਤੋਂ ਤਾਂ ਮੈਂ ਇਹ ਕਰਕੇ ਪੁਸ਼ਟੀ ਨਹੀਂ ਕਿ ਇਹ ਆ ਉਹ ਹੋ ਗਏ ਵਾਸਤੇ ਇਹੋ ਪਤਾ ਕਰਨਾ ਤੈਨੂੰ ਆ ਤੇ ਚੰਡੀਗੜ੍ਹ ਰਿੰਨਾ ਮੈਂ ਚੰਡੀਗੜ੍ਹ ਰਿਆ ਸ਼ਮਰੀਸ਼ ਪੰਜਾ ਸੈਕਟਰ ਆ 55 ਸੈਕਟਰ ਆ ਇਹੋ ਠੀਕ ਆ ਚਲ ਕੋਈ ਨਹੀਂ ਫਿਰ ਹੁਣ ਪ੍ਰਸ਼ਾਸਨ ਨਹੀਂ ਕੋਈ ਆ ਤੇ ਕੋਈ ਨਹੀਂ ਜੀ ਸਕਦੇ ਪ੍ਰਸ਼ਾਸਨ ਕੋਈ ਚੱਕਰ ਨਹੀਂ ਕੀ ਰੋਟਾ ਓਕੇ ਸਬੂਤ ਨਾਲ ਹੀ ਚਾਹੀਦਾ ਸਬੂਤ ਭੇਜੀ ਜਾ ਕੋ ਯਾਰ ਜਦੋਂ ਪ੍ਰਸ਼ਾਸਨ ਪੁੱਛੂਗਾ ਦੇ ਦੇਾਂਗੇ ਐਡਾ ਯਾਰ ਤੂੰ ਐਡਾ ਝੂਠਾ ਠੀਕ ਹੈ ਨਾ ਠੀਕ ਹੈ ਨਾ ਕਿੱਥੇ ਲੇਖਾ ਫੋਨ ਕੱਟ ਤੋ ਕਿੱਥੇ ਦੇਣਾ ਤੂੰ ਹੀ ਕਿੱਥੇ ਲੇਖਾ ਦੇਣਾ ਜਿਹੜੇ ਲੋਕਾਂ ਦੇ ਨਜ਼ਾਇਜ਼ ਗੱਲ ਸੁਣ ਜਿਹੜੇ ਲੋਕਾਂ ਦੇ ਨਜ਼ਾਇਜ਼ ਪੁੱਤ ਪਸਾਉਂਦੇ ਜੀ ਤੁਸੀਂ ਕਿੱਥੇ ਲੇਖਾ ਦੇਣਾ ਆ ਕੇ ਚੋਲਾ ਦੇ ਪੂਲਾ ਨਿਆ ਤੇ ਬਣਾਉਣ ਦਾ ਜਿਹੜਾ ਕੀ ਝੂਠ ਬਾਨ ਬੋਲਣ ਦੇ ਇੰਟਰਵਿਊ ਦੇ ਵਿੱਚ ਰੋ ਕੀ ਬੋਲੇਆ ਉਹ ਮੇਰੀ ਬਾਰੇ ਬੋਲਿਆ ਜਾਂ ਭਾਈ ਅਮਰਖਵਾਰ ਸਿੰਘ ਬਾਰੇ ਬੋਲਿਆ ਤਾਂ ਕਿਉਂ ਨਾ ਨਹੀਂ ਕਰਦੇ ਨਹੀਂ ਕਰਦੇ আচ্ছা ਫਿਰ ਫਿਰ ਕਹਦੇ ਫਿਰ ਫਿਰ ਗੱਲ ਸੁਣੋ ਫਿਰ ਉਹ ਜਿਹੜੀ ਲੜਾਈ ਆ ਪੂਰੀ ਪਿੱਛੇ ਨਹੀਂ ਹੋਈ ਸੀ ਮਾਰਹਾ ਨਹੀਂ ਦੀ ਨਾ ਐਫ ਆਈ ਆਰ ਲਿਖਾ ਕੇ ਆਇਆ ਵਾ ਇਹ ਤਾਂ 6 50 ਕਰਾ ਹੋਰ ਦੱਸ ਹੈ ਇਹ ਤਾਂ 6 50 ਐਫ ਆਈ ਆਰਾਂ ਦੇ ਦੇ ਤੁਹ ਹੈ ਕਿਥੇ ਆ ਆਪਣਾ ਆਦਾ ਪਤਾ ਦੱਸ ਸਕਦਾ ਵੀ ਕਿਉਂ ਕੀ ਗੱਲ ਮੈਂ ਚੰਡੀਗੜ੍ਹ ਬੈਠਾ ਚੰਡੀਗੜ੍ਹ ਲੋਕੇਸ਼ਨ ਭੇਜੇਗਾ ਕਿਉਂ ਕੀ ਗੱਲ ਇੱਥੇ ਆ ਮੋਰਚੇ ਤੇ ਬੈਠਾ ਆ ਜਾ ਜਿਹੜੀ ਬੰਦੀ ਸਿੰਘਾ ਵਾਲੇ ਚ ਬੰਦੀ ਸਿੰਘਾ ਵਾਲੇ ਚ ਅੱਛਾ ਅੱਛਾ ਹ ਨਹੀਂ ਕਰੰਟ ਇੱਥੇ ਆਣਾ ਬਿਓ ਸੁਣ ਜਿਦੇ ਔਰ ਇੱਥੇ ਨਹੀਂ ਆ ਅੱਛਾ ਅੱਛਾ ਚਾਪੇ ਢੀਮੜੀ ਜਿ ਲੋਕੇਸ਼ਨ ਭੇਜੇਗੀ ਲੈ ਜੇ ਤੈਨੂੰ ਕਹਿਤਾ ਮੈਂ ਇੱਥੇ ਬੈਠਾ ਤਾਂ ਫਿਰ ਲੋਕੇਸ਼ਨ ਕੀ ਕਰਨੀ ਆ ਨੀ ਨਹੀਂ ਫੇਰ ਵੀ ਕੋਈ ਯਾਰ ਬੰਦਾ ਇਧਰ ਉੱਤਰ ਕੇ ਆਂਦਾ ਨਾ ਨਹੀਂ ਤਾਂ ਮੈਂ ਕੋ ਡਰਦਾ ਤੇ ਤੂੰ ਇਹ ਤਾਂ ਧਮਕੀ ਦੇਣਾ ਦਾ ਮਤਲਬ ਤੂੰ ਬਦਮਾਸ਼ ਆ ਨਹੀਂ ਨਹੀਂ ਧਮਕੀ ਨਹੀਂ ਆ ਤੇਰੇ ਨਾਲ ਬੈਠ ਕੇ ਗੱਲ ਕਰਨ ਨਹੀਂ ਮੈਂ ਬੈਣਾ ਹੀ ਨਹੀਂ ਮੈਂ ਜਿਹੜੇ ਖਾਲਸਤਾਨ ਮੰਗਦੇ ਸੀ ਉਹਨਾਂ ਨਾਲ ਬੈੰਦਾ ਹੀ ਨਹੀਂ ਨਹੀਂ ਜਿਹੜਾ ਤੂੰ ਕਿਹਾ ਨਾ ਵੀ ਚੰਗੋਰ ਸਿੰਘ ਨਾ ਮਤਲਬ ਉਹ ਵੀ ਸਪੋਰਟ ਹੈਗੇ ਆ ਗੁਰਦੁਆਰਾ ਦਾ ਆ ਤੇ ਦੇ ਮੰਗ ਜਦੋਂ ਲੋੜ ਪਈ ਜਦੋਂ ਸਾਡੇ ਕੋਲ ਪ੍ਰਸ਼ਾਸਨ ਮੰਗੂਗਾ ਦੇ ਦੇਣਗੇ ਨਹੀਂ ਨਹੀਂ ਆ ਵੀ ਗੁਰਦੁਆਰੀ ਦੀ ਕਮੇਟੀ ਨੇ ਵੀ ਸਾਰਾ ਫੋੜ ਕੇ ਬਾਤ ਨਾ ਮੈਂ ਕਮੇਟੀ ਦੇ ਮੋਢੀ ਬੈਠਾ ਮੈਂ ਕਿਹਾ ਜੀ ਜਦੋਂ ਪ੍ਰਸ਼ਾਸਨ ਮੰਗੂਗਾ ਦੇ ਦੇਣਗੇ ਪ੍ਰਸ਼ਾਸਨ ਨਹੀਂ ਨਾ ਗੁਰਦੁਆਰੇ ਦੀ ਕਮੇਟੀ ਮੈਂ ਕਰਦੀ ਤੇ ਕਮੇਟੀ ਦੇ ਉੱਪਰ ਕ੍ਰੇਮ ਕੀਤਾ ਵਾ ਅ ਤਾਂ ਮੈਂ ਕਿਹਾ ਕਮੇਟੀ ਦਾ ਨਾਮ ਲਿਆ ਤੇ ਵਿੱਚ ਤੁਸੀਂ ਤਾਂ ਕਿਹਾ ਵੀ ਗੁਰਦੁਆਰਿਆਂ ਕਮੇਟੀ ਹਾਂ ਤੇ ਕਮੇਟੀ ਜਿਹੜੀ ਕਈ ਕਿੰਨੇ ਟੱਪ ਇੱਕ ਜਗ੍ਹਾ ਤੋਂ ਸ਼ਰਾਬ ਪਿੰਦਾ ਫੜੋ ਨਾ ਤੂੰ ਤਾਂ ਕਈ ਜਗ੍ਹਾ ਫੜ ਹੋਇਆ ਨਹੀਂ ਚੱਲ ਇਹ ਤੂੰ ਤਾਂ ਇੱਕ ਜਗ੍ਹਾ ਤੋਂ ਤੂੰ ਤੂੰ ਇੱਕ ਜਗ੍ਹਾ ਤੋਂ ਫੜ ਹੋਇਆ ਤੂੰ ਤਾਂ ਕਈ ਜਗ੍ਹਾ ਫੜ ਹੋਇਆ ਨੇ ਤੂੰ ਦੱਸ ਨਾ ਵੀ ਕੋਈ ਇੱਕ ਜਗ੍ਹਾ ਦਾ ਨਾਮ ਲੈ ਨਾ ਤੇ ਤੇਰੇ ਕੋਲ ਸਬੂਤ ਹੈ ਕੋਈ ਨੇ ਦੱਸ ਦੇਂਗਾ ਤੂੰ ਦੱਸ ਉਹ ਫੋਨ ਕਿਉਂ ਕੀਤਾ ਜਾ ਕੇ ਜਦ ਤੂੰ ਮਾਨਹਾਨੀ ਦੀ ਐਪਲੀਕੇਸ਼ਨ ਦੇ ਆ ਤੇ ਪਰ ਮੈਨੂੰ ਫੋਨ ਕਿ ਕਰ ਨੂੰ ਕੀਤਾ ਨਹੀਂ ਫੋਨ ਤਾਂ ਤਮੇ ਇਹ ਕਰਕੇ ਕੌਸ਼ਣ ਦੇਣਾ ਵੀ ਹੈ ਉਹ ਹੋਵੇ ਮਾਫੇ ਹੋ ਬੜਾ ਕਰਨਾ ਬਣਾ ਹਾਂ ਤੇ ਚੰਡੀਗੜ੍ਹ ਰਹਿੰਦਾ ਮੈਂ ਚੰਡੀਗੜ੍ਹ ਐ ਸ਼ਮਰਿਸ਼ ਪੰਜਾ ਸੈਕਟਰ ਹਾਂ ਹਸਟਿੰਗੋਆ ਸੈਕਟਰ ਆ ਹਾਂ ਇਹ ਅੱਧੇ ਚੱਲ ਕੋਈ ਨਹੀਂ ਫੋਨ ਪਰ ਪ੍ਰਸ਼ਾਸਨ ਨਹੀਂ ਖੂਬ ਆ ਤੇ ਕੋਈ ਨਹੀਂ ਜੀ ਸਕਦੇ ਪ੍ਰਸ਼ਾਸਨ ਕੋ ਚੱਕਰ ਨਹੀਂ ਕੀ ਰੋਟੀਆਂ ਦਾ ਓਕੇ ਸਬੂਤ ਨਾਲੇ ਚਾਹੀਦੇ ਆ ਸਬੂਤ ਭੇਜੀ ਜਾਂ। ਓ ਯਾਰ ਜਦੋਂ ਪ੍ਰਸ਼ਾਸਨ ਪੁੱਛੂਗਾ ਦੇ ਦੇਵਾਂਗੇ। ਐਡਾ ਯਾਰ ਤੂੰ ਐਡਾ ਝੂਠਾ ਠੀਕ ਆ ਨਾ ਐਡਾ ਯਾਰ ਠੀਕ ਆ ਨਾ ਕਿੱਥੇ ਲੇਖਾ ਫੋਨ ਕੱਟ ਤੋ ਕਿੱਥੇ ਦੇਣਾ ਤੂੰ ਕਿੱਥੇ ਲੇਖਾ ਦੇਣਾ ਜਿਹੜਾ ਜਿਹੜੇ ਲੋਕਾਂ ਦੇ ਨਜ਼ਾਇਜ਼ ਗੱਲ ਸੁਣ ਕਿਹੜੇ ਲੋਕਾਂ ਦੇ ਨਜ਼ਾਇਜ਼ ਪੁੱਤ ਪਸਾਉਂਦੇ ਜੇ ਤੁਸੀਂ ਕਿੱਥੇ ਲੇਖਾ ਦੇਣਾ ਆ ਕੇ ਚੋਲਾ ਦੇ ਪੂਲਾ ਨੇਕ ਬਣਾਉਣ ਹਰਦਾ